ਹਾਂਜੀ ਮਿੱਤਰੋ, ਕੀ ਹਾਲ ਚਾਲ? ਗੁੱਡ ਮਾਰਨਿੰਗ ਸਾਰਿਆਂ ਨੂੰ। ਮਿੱਤਰੋ, ਅੱਜ ਅਸੀਂ ਚੱਲੇ ਹਾਂ ਪਟਿਆਲਾ ਕਬਾੜ ਮਾਰਕੀਟ ਟਰੈਕਟਰ ਦਾ ਸਮਾਨ ਲਿਆਉਣ। ਤੇ ਗੱਡੀ ਥੋੜ੍ਹੀ ਜਿਹੀ ਗੰਦੀ ਸੀ। ਪਹਿਲਾਂ ਮੈਂ ਕਿਹਾ ਗੱਡੀ ਧੋ ਕੇ ਐਨ ਚੰਗੀ ਤਰ੍ਹਾਂ ਚਮਕਾ ਕੇ ਫਿਰ ਨਿਕਲਦੇ ਆਂ। ਬੰਦੇ ਸਾਡੇ ਅੱਜ ਉੱਠਣੇ ਥੋੜ੍ਹਾ ਲੇਟ ਹੋ ਗਏ, ਰਾਤੀ ਦੁਕਾਨ ਤੇ ਕੰਮ ਲੱਗੇ ਸੀਗੇ, ਇਸ ਵਜ੍ਹਾ ਨਾਲ ਅਸੀਂ ਥੋੜ੍ਹਾ ਜਿਹਾ ਲੇਟ ਚੱਲੇ ਹਾਂ। ਬਾਕੀ ਵੀਡੀਓ ਨਾਲ ਜੁੜੇ ਰਹੋ ਸਾਡੀ ਨਾਲ। ਪਹਿਲਾਂ ਤਾਂ ਹੁਣ ਗੱਡੀ ਚੰਗੀ ਤਰ੍ਹਾਂ ਧੋ ਕੇ ਫਿਰ ਆਪਾਂ ਨਹਾ ਕੇ ਤਿਆਰ ਸ਼ਿਆਰ ਹੋ ਕੇ ਨਿਕਲਦੇ ਹਾਂ ਪਟਿਆਲਾ ਕਬਾੜ ਮਾਰਕੀਟ ਲਈ।
ਰਾਮੂ ਲਾਇਆ ਅਸੀਂ ਗੱਡੀ ਧੋਣ ਅੱਜ। ਐਦਾਂ ਕਿੱਦਾਂ ਕੱਢ ਦੇਣੀ? ਕਿੱਥੇ ਜਾਣਾ ਅੱਜ?
ਸਮਾਨ ਲੈਣਾ।
ਕਿਹੜਾ?
ਹਾਂਜੀ ਮਿੱਤਰੋ, ਬਾਕੀ ਗੱਲਾਂ ਨੂੰ ਛੱਡਦੇ ਹੋਏ ਬੰਦੇ ਸਾਡੇ ਗੱਡੀ 'ਚ ਬਹਿ ਗਏ ਪਹਿਲਾਂ ਹੀ ਤੇ ਆਪਾਂ ਨਿਕਲਦੇ ਹਾਂ ਪਟਿਆਲੇ ਲਈ।
ਹਾਂਜੀ ਮਿੱਤਰੋ, ਚੱਲੇ ਅਸੀਂ ਪਟਿਆਲੇ। ਉਹ ਤੁਹਾਨੂੰ ਜਗਾਂ ਦਿਖਾਉਂਦੇ ਆ ਮਾਹੌਲ ਅੱਜ ਦਾ ਤੇ ਕਿਵੇਂ ਅਸੀਂ ਕਰਾ ਰਹੇ ਆ ਟਰੈਕਟਰ ਤਿਆਰ। ਆ ਸਾਡੇ ਪ੍ਰੀਤ ਭਾਜੀ, ਇਹਨਾਂ ਕਰਕੇ ਅੱਜ ਥੋੜੇ ਅਸੀਂ ਲੇਟ ਹੋ ਗਏ, ਸੁੱਤੇ ਥੋੜੇ ਲੇਟ ਉੱਠੇ, ਰਾਤ ਨੂੰ ਥੋੜਾ ਲੇਟ ਹੋ ਗਏ ਸੀਗੇ ਸੋਣੇ ਨੂੰ। ਲਗਾਨੇ ਦਾ ਟਾਈਮ ਹੈ ਨਹੀਂ ਜੀ ਇਹਨਾਂ ਨੂੰ, ਤਾਂ ਥੋੜਾ ਲੇਟ ਹੋ ਗਏ। ਇਹ ਰਾਤੀ ਬਾਰਾਂ ਵਜੇ ਮੈਨੂੰ ਫੋਨ ਕਰਨ ਲੱਗੇ ਵੇ, ਕਹਿੰਦੇ ਭਾਜੀ ਹੋਟਸਪੋਟ ਔਨ ਕਰਿਓ ਜੀ। ਗੱਲ ਵਿੱਚੇ ਰਹਿ ਗਈ। ਤਾਂ ਫਿਰ ਕੁਛ ਕਹੋ ਇਹਨਾਂ ਨੂੰ ਵੀ ਜੀ, ਠੀਕ ਹੈ ਜੀ, ਸਮਝਾਓ ਇਹਨਾਂ ਨੂੰ ਮੜਿਆ ਤੁਸੀਂ।
ਪਹੁੰਚ ਗਏ ਜੀ ਭਾਈ ਦੀ ਵਰਕਸ਼ਾਪ ਤੇ। ਭਾਜੀ ਪੰਜ ਕੁ ਮਿੰਟ ਤੱਕ ਆਉਣ ਲੱਗੇ ਤੇ ਚੱਲੇ ਹਾਂ ਅਸੀਂ ਪਟਿਆਲੇ ਨੂੰ ਸਮਾਨ ਲਿਆਉਣ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਤੇ ਆਪਾਂ ਪਹੁੰਚ ਗਏ ਹਾਂ ਪਟਿਆਲਾ। ਪੰਜ ਸੱਤ ਮਿੰਟ ਵਿੱਚ ਅਸੀਂ ਕਬਾੜ ਮਾਰਕੀਟ ਵਿੱਚ ਐਂਟਰ ਹੋ ਜਾਂਗੇ।
ਬਹੁਤ ਵਧੀਆ ਗੱਡੀ ਆ ਵੀ।
ਤੇ
ਨਾਲ ਦੀ ਤੋਂ ਲਿਆਂਦੀ ਆ ਇਹ, ਹਫਤਾ ਹੋ ਗਿਆ ਤਾਂ ਮੁੰਡਾ ਜਾ ਕੇ।
ਬਾਰਿਸ਼ ਲੱਗ ਗਈ ਸਾਨੂੰ ਉੱਥੇ ਪਹੁੰਚਦੇ ਨੂੰ,
ਕਿੰਨੇ ਦੀ?
ਬੜਾ ਮਾਹੌਲ ਗਰਮ ਹੈ।
ਗਿਆਰਾਂ।
ਮਾਹੌਲ ਪੂਰਾ ਗਰਮ ਗਰਮ ਹੋ ਗਿਆ ਜੀ।
ਮੀਂਹ ਦਾ ਆਨੰਦ ਮਾਣ ਰਹੇ,
ਕਿਆ ਕਹਿੰਦੇ ਭਾਜੀ?
ਮੀਂਹ ਦਾ ਆਨੰਦ ਮਾਣ ਰਹੇ ਹੋ।
ਹੋਰ ਹੋਰ ਜੀ। ਭਾਜੀ, ਤੁਸੀਂ ਕੁਝ ਕਹਿਣਾ ਚਾਹੋਗੇ ਇਸ ਮੌਕੇ ਤੇ? ਬਾਰਿਸ਼ ਲੱਗ ਗਈ,
ਬਾਰਿਸ਼ ਲੱਗ ਗਈ ਤੇ ਹੁਣ ਕੀ ਕਰੀਏ? ਤੇ ਪਟਿਆਲਾ ਕਬਾੜ ਮਾਰਕੀਟ 'ਚ ਬਹੁਤ ਜ਼ਿਆਦਾ ਡਾਊਨ ਜਗ੍ਹਾ ਜਾ ਤੇ ਹੋ ਸਕਦਾ ਉੱਥੇ ਪਾਣੀ ਖੜਾ ਹੋਵੇ ਤੇ ਬੂਟ ਖੋਲ ਕੇ ਤੇ ਪੈਂਟਾਂ ਚੜਾ ਕੇ ਤੇ ਮੈਂ ਮੇਰੇ ਹਿਸਾਬ ਨਾਲ ਕਿਸ਼ਤੀ ਪਾ ਕੇ ਜਾਣਾ ਪੈਣਾ ਆ।
ਕਿਸ਼ਤੀ ਪਾ ਕੇ ਜਾਣਾ ਪੈਣਾ ਸਾਨੂੰ। ਦੇਖਦੇ ਆ ਮਿੱਤਰੋ, ਜੁੜ ਰਹੋ ਸਾਡੇ ਨਾਲ।
ਮਿੰਟਾਂ ਤੱਕ ਆਪਾਂ ਪਹੁੰਚਣ ਵਾਲੇ ਆ,
ਹਾਂਜੀ
ਅੱਗੇ ਦੀ ਕਾਰਵਾਈ ਕਾਰਵਾਈ ਪਹੁੰਚ ਕੇ ਕਰਾਂਗੇ।
ਹਾਂਜੀ, ਜਿਹੜੇ ਵੀ ਸੱਜਣ ਮਿੱਤਰ ਸਾਡੀ ਵੀਡੀਓ ਦੇਖਦੇ ਆ, ਉਹ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਕੇ ਜਾਇਓ ਤੇ ਕਮੈਂਟਾਂ 'ਚ ਆਪਣੀ ਰਾਏ ਦੇ ਕੇ ਜ਼ਰੂਰ ਜਾਇਓ ਵੀ ਵਲੋਗ ਕਿਸ ਤਰ੍ਹਾਂ ਅਸੀਂ ਬਣਾਇਆ ਕਰੀਏ। ਚੰਗਾ ਮਿੱਤਰੋ,
ਕਾਹਤੇ ਬਾਈ ਫੇਸਬੁੱਕ ਤੇ
ਤੇਰਾ।
ਹਾਂਜੀ ਮਿੱਤਰੋ, ਪਹੁੰਚ ਗਏ ਅਸੀਂ ਪਟਿਆਲਾ ਕਬਾੜ ਮਾਰਕੀਟ ਤੇ।
ਦੇਖੋ ਨਜ਼ਾਰਾ ਪਟਿਆਲੇ ਕਬਾੜ ਮਾਰਕੀਟ ਦਾ, ਕਿੰਨੀ ਵਧੀਆ ਮਾਰਕੀਟ ਆ ਇਹ। ਪਾਣੀ ਖੜਾ ਹੈ।
ਹਾਂਜੀ ਹਾਂਜੀ ਹਾਂਜੀ
ਆਹ ਦੇਖੋ ਜੀ ਕਬਾੜ ਮਾਰਕੀਟ ਕਿੰਨੀ ਵਧੀਆ, ਦੇਖੋ ਕਿੰਨਾ ਕਬਾੜ ਹੈ ਜੀ ਇੱਥੇ।
ਹਾਂਜੀ ਹਾਂਜੀ
ਜੋ ਮਰਜ਼ੀ ਲੈ ਲਓ, ਭਾਵੇਂ ਨਵਾਂ ਟਰੈਕਟਰ ਤਿਆਰ ਕਰ ਲਓ ਇੱਥੇ ਲੈ ਕੇ।
ਹਾਂਜੀ ਵਿੰਦਰ ਬਾਈ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ?
ਦੇਖੋ
ਕੀ ਹੁਣ ਦੱਸੋ ਬਾਈ, ਜੇ ਹੁਣ ਬਾਈ
ਗੱਡੀ ਕਿੱਥੇ ਲਾਈਏ?
ਗੱਡੀ ਕੋਈ ਲਵਾ ਦਿੰਦੇ ਆ।
ਇੱਥੇ ਹਰ ਤਰ੍ਹਾਂ ਦਾ ਸਮਾਨ ਮਿਲਦਾ, ਅਸੈਸਰੀ ਗੱਡੀ ਦਾ, ਜੋ ਮਰਜ਼ੀ ਪਾਰਟ ਲੈ ਲਓ, ਟਰੈਕਟਰ ਦਾ ਲੈ ਲਓ, ਮਸ਼ੀਨਾਂ ਦਾ ਲੈ ਲਓ, ਜਨਰੇਟਰ ਤੱਕ ਇੱਥੇ ਮਿਲਦੇ ਨੇ ਬਾਈ।
ਹਾਂਜੀ ਹਾਂਜੀ
ਆ ਗੱਡੀ ਸਕਾਰਪੀਓ ਖੜੀ ਹੈ, ਜੇ ਕਿਸੇ ਨੇ ਤਿਆਰ ਕਰਨੀ ਹੋਵੇ।
ਆਹ ਦੇਖੋ ਜੀ ਗੱਡੀ ਨਵੀਂ ਸਕਾਰਪੀਓ ਖੜੀ ਆ, ਦੇਖੋ ਚਰਸੀ, ਕਿਸੇ ਨੂੰ ਇਹਦੀ ਬੋਡੀ ਚਾਹੀਦੀ ਆ, ਬਿਲਕੁਲ ਸਾਫ ਸੁਥਰੀ।
ਹਾਂਜੀ ਹਾਂਜੀ ਹਾਂਜੀ
ਕੋਈ ਸਮਾਨ ਚਾਹੀਦਾ ਇੱਥੇ ਆ ਕੇ ਬਾਈ ਜੋ ਮਰਜ਼ੀ ਲੈ ਜਾਓ। ਔਰ ਨਵਾਂ ਟਾਇਰ ਪਿਆ ਜੀ ਟਰੈਕਟਰ ਦਾ, ਕੋਈ ਲੈਣਾ ਲੈਣ ਦਾ ਚਾਹਵਾਨ ਹੋਵੇ ਤਾਂ ਲੈ ਸਕਦਾ ਆ ਕੇ।
ਹਾਂ, ਰੇਡੀਅਲ ਟਾਇਰ ਹੈ ਜੀ। ਇੰਜਣ ਹੈ, ਇੰਜਣ ਪਿਆ ਜੀ, ਇੰਜਣ ਇੰਜਣ।
ਇੰਜਣ ਤਾਂ ਵਾਧੂ ਪਿਆ ਜੀ ਇੱਥੇ।
ਇਹ ਪਾਪਾ ਕੀ ਕਰਨ ਡੇ ਜੀ?
ਇਹ ਪਾਪਾ ਪਾਪਾ ਕੁਛ ਨਹੀਂ ਕਰਨ ਡਿਆ ਇਹ, ਇਹ ਸਿਰਫ ਸਾਨੂੰ ਰਾਹ ਨਹੀਂ ਦੇਣ ਡਿਆ ਇਹ।
ਰਾਹ ਹੁਣ ਸਾਈਡ ਦਵਾਣ ਡੇ ਜੀ, ਜਾਣ ਦੇ।
ਇਹ ਦੇਖੋ ਜੀ, ਦੇਖੋ ਦੇਖੋ ਦੇਖੋ, ਲੰਘ
ਟਰੈਕਟਰ ਟਰੈਕਟਰ ਹੈ ਮਿੱਤਰੋ, ਟਰੈਕਟਰ ਹੀ ਟਰੈਕਟਰ ਇੱਥੇ।
ਬਾਈ ਆ ਫਾਰਮ ਟਰੈਕ ਪੂਰਾ ਹਿੱਸੇ ਸਮੇਤ ਕੰਪਲੀਟ ਪਿਆ।
ਇਸ ਮਾਰਕੀਟ ਵਿੱਚ ਨਾ ਸਭ ਤੋਂ ਜ਼ਿਆਦਾ ਟਰੈਕਟਰ ਖੁੱਲੇ ਆ ਜਿਹੜੇ ਆ ਮਹਿੰਦਰਾ, ਸਭ ਤੋਂ ਸਸਤਾ ਰੇਟ ਆ ਮਹਿੰਦਰਾ ਤੇ ਸੋਨਾਲੀਕਾ ਦੀ ਮਾਰਕੀਟ ਬਹੁਤ ਹੈ ਜੀ ਇੱਥੇ ਇੱਕ ਤਰ੍ਹਾਂ ਦੀ।
ਸਭ ਤੋਂ ਸਸਤਾ ਰੇਟ ਆ ਇਹਨਾਂ ਸੋਨਾਲੀਕਾ।
ਇਹ ਕਬਾੜਾਂ ਦੇ ਭਾਅ 'ਚ ਵਿਕਦੇ ਇੱਥੇ ਜੀ।
ਸੌਰੀ ਬਾਈ ਯਾਰ,
ਹੋਰ ਭਾਈ ਸੋਰੀ ਯਾਰ, ਭਿੱਜ ਗਏ ਤੁਸੀਂ। ਇੱਥੇ ਤੁਹਾਨੂੰ ਸਭ ਤੋਂ ਜ਼ਿਆਦਾ ਟਰੈਕਟਰ ਮਿਲਣੇ ਮਹਿੰਦਰਾ ਸੋਨਾਲੀਕਾ। ਇਸ ਤੋਂ ਇਹ ਸਿੱਧ ਹੁੰਦਾ ਏ ਵੀ ਇਹ ਟਰੈਕਟਰ ਥੋੜਾ ਹਲਕਾ ਟਰੈਕਟਰ, ਤਾਂ ਇਹ ਕਬਾੜ 'ਚ ਵੱਢ ਹੁੰਦਾ। ਬਾਕੀ ਇਹ ਕਿਸੇ ਨੂੰ ਮਾੜਾ ਨਹੀਂ ਕਹਿੰਦੇ,
ਮਾੜਾ ਕਹਿਣਾ ਵੀ ਨਹੀਂ ਚਾਹੀਦਾ।
ਕਹਿਣਾ ਵੀ ਨਹੀਂ ਚਾਹੀਦਾ, ਜੋ ਗੱਲ ਹਿਸਾਬ ਕਰੇ ਕਰਦੇ। ਤੁਸੀਂ ਦੇਖ ਰਹੇ ਹੋ ਬਲੌਗ ਵਿੱਚ ਟਰੈਕਟਰ ਸਭ ਤੋਂ ਜ਼ਿਆਦਾ ਇੱਥੇ ਮਹਿੰਦਰਾ ਤੇ ਸੋਨਾਲੀਕਾ ਹੈ ਜੀ।
ਆ ਦੇਖੋ ਜੀ ਗੱਡੀ ਬਲੈਰੋ।
ਵੱਢ ਹੋਵੇ ਗੱਡੀਆਂ ਹੀ ਗੱਡੀਆਂ ਗੱਡੀਆਂ।
ਚਾਵਲ ਫਰਕ ਹੈ
उन्नीस इक्कीस का फर्क है भाई। कैसा है? ठीक है भाई। हैं बाल कैसे रखे हैं? मेरा आपका फैल का फैन होगा भाई, हम भी रखेगा ऐसा बाल। भाई जी कह दीजिए इधर ब्लॉग में कि बरस बरसात के मौसम में इधर नहीं आने का।
ਕੀ ਇੱਥੇ ਬਰਖਾ ਚ ਨਾ ਉਹ ਭਰਾਵਾ।
ਭਰਾਵਾ ਬਰਖਾ ਚ ਨਾ ਆਓ।
ਦੇਖੀ ਦੇਖੀ
ਚੱਲ ਭਾਈ। ਹਾਂਜੀ ਮਿੱਤਰੋ, ਬਰਸਾਤ ਦੇ ਮੌਸਮ ਵਿੱਚ ਪਟਿਆਲਾ ਕਬਾੜ ਮਾਰਕੀਟ ਨਾ ਆਓ ਭਾਈ, ਸਾਡੀ ਤਾਂ ਇਹੀ ਰਾਏ ਆ। ਦੇਖੋ ਇਹ ਸਾਡਾ ਭਰਾ ਕਿੱਦਾਂ ਆ ਰਿਹਾ, ਕਿੱਦਾਂ ਆ ਰਿਹਾ ਇੱਥੇ ਬਹੁਤ।
ਇੱਥੇ ਤੇ ਖੇਲਦੇ ਨਾ ਭਰਾਵਾ, ਕਾਲ ਕੇ ਨਿਕਲ
भाई कैसे हो भाई? इधर क्या है चैनल में हमारी, थोड़ा कर दो इधर।
क्या नाम है आपका चैनल?
कुंजा जीरो छः वाले, ठीक है कर दूंगा ना, कर देना जरा।
ठीक है, कर दूंगा।
है भाई, ये फैन है, हाथ मिला के जा यार हाथ, ठीक है ਚੰਗਾ ਹੈ।
ਉਹ ਮਿਲਾ ਰਿਹਾ, ਛੱਡ ਦੇ ਨਾ, ਕੰਮ ਕਰਨਾ ਹੀ ਯਾਰ।
ਕੁੰਜਾ ਜ਼ੀਰੋ ਛੇ ਵਾਲੇ ਫੋਟੋ ਫੋਨ ਕੱਢ ਯਾਰ, ਤੂੰ ਸਬਸਕ੍ਰਾਈਬ ਕਰ ਸਾਡੇ ਚੈਨਲ ਨੂੰ।
ਦੇ ਆ ਤੂੰ ਫੋਨ ਕੱਢ ਕੋਈ
ਬਲੌਗ ਤੇਰਾ ਆਣਾ ਵਿੱਚ, ਤੈਨੂੰ ਦੇਖੀ ਤੂੰ।
ਤੇ ਤੇ ਆ ਆਪਣਾ ਤਿਆਰ ਹੋਣ ਲੱਗਿਆ ਹਿੱਸਾ ਪਾਵਰ ਸਟੀਅਰਿੰਗ ਦਾ। ਹੋਰ ਬਾਕੀ ਸਮਾਨ ਆਪਣਾ ਆਉਂਦਾ ਪਿਆ।
ਉਹ ਲੈ ਕਾਰਡ ਲੈ।
ਆ ਮਿੱਤਰੋ ਕਾਰਡ ਹੈ ਜਿੱਥੋਂ ਅਸੀਂ ਸਮਾਨ ਚੱਕਿਆ ਜੀ, ਅਵਤਾਰ ਸਿੰਘ ਐਂਡ ਸਨਜ। ਆਹ ਸ਼ੋਪ ਹੈ ਬਈ। ਹਾਂਜੀ ਮਿੱਤਰੋ, ਕਰਾ ਰਹੇ ਹਾਂ ਅਸੀਂ ਸਮਾਨ ਲੋਡ।
ਲਿਆ ਚੁੱਲ੍ਹਾ
ਇਹ ਚੁੱਲ੍ਹਾ ਪਾ ਲਿਆ ਆਪਾਂ ਗੱਡੀ 'ਚ, ਨਵੇਂ ਮਾਡਲ ਦਾ, ਦੋ ਹਜ਼ਾਰ ਪੱਚੀ ਮਾਡਲ ਦਾ ਚੁੱਲ੍ਹਾ।
ਨਵੇਂ ਮਾਡਲ ਦਾ। ਬਸ ਮੜੇ ਅੱਗੇ ਜਾਣ ਦੇ, ਉਹ ਫਿਰ ਘੁੰਮ ਕੇ ਪਾਣਾ ਆਪਣਾ ਪਾਣੀ ਜੀਆਂ ਦੇਖ।
ਵਾਹ ਜੀ ਬਸ ਬਸ
ਚੱਲ ਚੱਲ ਚੱਲ,
ਬਸ ਬਸ ਬਸ।
ਚੱਕ ਲਿਆ ਸਮਾਨ ਭਾਈ ਗੱਡੀ ਵਾਲਾ।
ਮਿੱਤਰੋ ਰਖਾ ਰਹੇ ਹਾਂ ਸਮਾਨ ਅਸੀਂ ਗੱਡੀ 'ਚ। ਸਾਡਾ ਭਰਾ ਕੀ ਕਰਦਾ ਹੁਆ ਇਧਰ ਪਟਿਆਲਾ ਕਬਾੜ ਮਾਰਕੀਟ ਮੇਂ।
ਹੋਰ ਨਵੀਨ ਵਾਲੇ ਪ੍ਰੀਤ ਦੀ ਬੱਕੀ ਨਾ। ਤੇ ਆਹ ਦੇਖੋ ਪ੍ਰੀਤ ਦੇ ਹਿੱਸਾ ਲਵਾਉਣਾ ਤਗੜਾ ਅਸੀਂ। ਉਹ ਕਿੱਧਰ ਗਿਆ? ਉਹ ਬੈਠੋ, ਉਹ ਦੇਖੋ ਹੋਲੈਂਡ ਦਾ।
ਅੱਛਾ ਹਾਂ
ਹਾਂ, ਹੋਲੈਂਡ ਵਾਲਾ ਹਿੱਸਾ ਉਹ ਦੇਖੋ ਸਾਹਮਣੇ ਪਿਆ। ਤੇ ਉਹ ਫੋਰ ਬਾਈ ਫੋਰ ਦੇ ਟਾਇਰ ਨਵੇਂ ਪਏ ਅਨਟੱਚ।
ਠੀਕ ਹੈ। ਹੂੰ
ਦੇਖੋ ਗੁੱਡੀ ਦੀ ਰਬੜ ਨਹੀਂ ਉਤਰੀ ਹੈ, ਜਿਹੜੇ ਦਾਣੇ ਜਿਹੇ ਆਉਂਦੇ ਆ।
ਹੂੰ
ਠੀਕ ਆ, ਇਹ ਅਸੀਂ ਬਣਾਉਣਾ ਹੈ ਝੋਟਾ ਟਰੈਕਟਰ, ਪ੍ਰੀਤ ਝੋਟਾ ਟਰੈਕਟਰ ਬਣਾਉਣਾ ਹੈ। ਤੇ ਪ੍ਰੀਤ ਟਰੈਕਟਰ ਹੈਗਾ ਮਾੜਾ ਆ, ਇਹਨੂੰ ਹਿੱਸਾ ਲਾਣਾ ਸੀ ਤਗੜੇ ਤੋਂ ਤਗੜਾ ਚੱਕਵਾਂ ਜਿਹਾ।
<laughs> ਅੱਛਾ ਠੀਕ ਹੈ।
ਠੀਕ ਹੈ ਜੀ।
ਉਹ ਉਹਦੇ ਦੋ ਪਿਸਟਲ ਵਾਲੇ ਪਿਆ ਹੋਇਆ, ਦੋ ਪਿਸਟਲ ਵਾਲੇ ਪਿਆ ਵਾ।
ਕਿੱਦਾਂ ਭਾਜੀ? ਨਾ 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 ਨਾ, ਅੱਠ ਸਿਲੰਡਰੀ ਇੰਜਨ ਫਿੱਟ ਕਰਨਾ ਭਾਜੀ ਇਹਦੇ ਚ।
ਅੱਛਾ
ਭਾਜੀ ਸਵਰਾਜ ਦਾ ਇੰਜਨ, ਮਹਿੰਦਰਾ ਦੇ ਇੰਜਨ ਆ ਪਏ ਆ ਦੇਖੋ ਜੀ, ਤਿੰਨ ਤਿੰਨ ਸਿਲੰਡਰੀ ਉਹ ਸਵਰਾਜ ਦੇ ਵੀ ਪਰੇ ਆ, ਮਹਿੰਦਰਾ ਦਾ ਪਿਆ ਜੀ ਉਰੇ ਆ ਫਾਰਮ ਟਰੈਕ।
ਹੂੰ ਹੂੰ ਹਾਂਜੀ ਮਿੱਤਰੋ, ਪਟਿਆਲੇ ਤੋਂ ਨਿਕਲ ਗਏ ਆਪਾਂ ਸਮਾਨ ਲੋਡ ਕਰਕੇ। ਰਸਤੇ 'ਚ ਮਾਤਾ ਨੈਣਾ ਦੇਵੀ ਦੇ ਲੰਗਰ ਲੱਗਿਆ ਹੋਇਆ ਸੀ ਤੇ ਸਾਰੇ
ਇੱਥੇ ਮਿਲਦੇ ਅਸੀਂ ਕੁਲਫੀਆਂ, ਠੰਡੀ ਠੰਡੀ ਕੂਲ ਕੂਲ ਕੁਲਫੀ।
ਉੱਥੋਂ ਲਈਆਂ ਜੀ ਅਸੀਂ ਕੁਲਫੀਆਂ ਠੰਡੀ ਠੰਡੀ। ਸਮਾਨ ਸਾਡੇ ਕੋਲ ਬਹੁਤ ਹੋ ਗਿਆ ਸੀਗਾ ਜੀ, ਤੇ ਕੁਛ ਸਮਾਨ ਸਾਡੇ ਕੋਲ ਗੱਡੀ ਭਰੀ ਪਈ ਸਮਾਨ ਦੀ। ਇਸ ਟਾਈਮ ਅਸੀਂ ਖੜੇ ਆ ਮੋਰਿੰਡਾ ਗੱਡੀਆਂ ਦੀ ਇੱਥੇ ਕਬਾੜ ਮਾਰਕੀਟ, ਤੇ ਇੱਥੋਂ ਅਸੀਂ ਲਿਆ ਆਪਣੀ ਸਕੋਰਪੀਓ ਲਈ ਏਸੀ ਵਾਲਾ ਪੱਖਾ, ਜੋ ਕਿ ਸਾਨੂੰ ਕਿਤੇ ਨਹੀਂ ਮਿਲਿਆ ਪਟਿਆਲੇ 'ਚ। ਆਹ ਬੰਦੇ ਸਾਡੇ ਆਇਆ ਕਰਦੇ ਪੇਮੈਂਟ ਕਰਕੇ। ਗੱਡੀਆਂ ਇੱਥੇ ਵੀ ਕਾਫੀ ਖੁੱਲੀਆਂ ਬੰਦਾ ਬਸ ਛੋਟੀ ਮਾਰਕੀਟ ਹੈ।
ਕਿਆ ਬਣਿਆ? ਹੋ ਗਈ ਹੋ ਗਈ ਪੇਮੈਂਟ? ਕਿੰਨੇ ਦਾ ਕਹਿੰਦਾ?
ਭੈਣ ਦੋ ਸੌ ਦਿੱਤੇ ਯਾਰ, ਉਹਦਾ ਪੰਜ ਸੌ ਮੰਗਦਾ ਸਾਲਾ ਉਹ।
ਲੈ ਦੇਖ ਲੈ, ਪਟਿਆਲਾ ਕਮਾਰ ਮਾਰਕੀਟ ਬਾਈ ਚੋਰ ਵੀ ਕਾਫੀ ਬੈਠੇ ਆ, ਆਪਣਾ ਧਿਆਨ ਨਾਲ ਜਾਓ, ਠੀਕ ਨਹੀਂ? ਆ ਦੋ ਇੰਡੀਕੇਟਰ ਤਾਂ ਪੰਜ ਸੌ ਦੇ ਦੱਸਦੇ ਸੀਗੇ, ਆ ਦੇਖੋ। ਮਿੱਤਰੋ, ਅਸੀਂ ਪਹੁੰਚ ਗਏ ਸ਼੍ਰੀ ਅਨੰਦਪੁਰ ਸਾਹਿਬ ਆਪਣੇ ਭਾਜੀ ਦੀ ਵਰਕਸ਼ਾਪ ਤੇ। ਹਾਂਜੀ ਮਿੱਤਰੋ, ਪਹੁੰਚ ਗਏ ਅਸੀਂ ਵਰਕਸ਼ਾਪ ਤੇ। ਸੁੱਖ ਸ਼ਾਂਤੀ ਰੱਖੀ ਸਾਨੂੰ। ਜਾਣ ਦੇ ਗੱਡੀ ਸਿੱਧੀ ਅੰਦਰ ਆਈ।
ਇਹ ਬੈਗ ਕਿੱਥੇ ਕਿ ਲਾਣੀ ਹੈ?
ਆ ਆ ਖੜਿਆ ਆਪਣਾ ਝੋਟਾ।
ਹੁਣ ਇੱਥੇ ਲੱਗਣਾ ਜੀ।
ਰੁਕ ਜਾ, ਮੇਰੇ ਤਰ੍ਹਾਂ ਅੰਦਰ।
ਉਤਰਿਆ ਤਾਂ ਬਲੌਗ
ਹੋਰ ਜੀ, ਲਾਓ ਲਾਓ ਗੱਡੀ ਬੈਗ ਲਾਓ। ਆ ਜਾਓ ਸਰ, ਤੁਸੀਂ ਵੀ ਚੱਕੋ ਸਮਾਨ। ਗੱਡੀ ਬੈਗ ਆ ਲਾਣੀ ਜੀ। ਦਵਾ ਦੋ ਜੀ, ਦਵਾ ਦਵਾ। ਪੁਰਾਣਾ ਸਮਾਨ ਪਿਆ ਹੀ ਖੁੱਲਿਆ। ਮਿੱਤਰੋ, ਗਰਾਰੀਆਂ ਇਹਦੀਆਂ ਮਿਲੀਆਂ ਨਹੀਂ ਹੈਗੀਆਂ, ਨਾ ਹੀ ਤੇਲ ਬ੍ਰੇਕਾਂ ਮਿਲੀਆਂ। ਇਹਦਾ ਕੰਮ ਚੱਲ ਗਿਆ ਸਾਡਾ ਅਗਲੇ ਮਹੀਨੇ ਬਾਬਾ, ਅਗਲੇ ਮਹੀਨੇ ਚੱਲ ਗਿਆ ਕੰਮ ਸਾਡਾ ਤੇਲ ਬ੍ਰੇਕਾਂ ਵਾਲਾ ਤੇ ਗਰਾਰੀਆਂ ਚ ਆ ਭਿਉਣ ਵਾਲਾ ਕੰਮ ਅਗਲੇ ਮਹੀਨੇ ਚੱਲ ਗਿਆ। ਇਹ ਗਰਾਰੀਆਂ ਭਾਈ ਮਿਲੀਆਂ ਨਹੀਂ, ਅਗਲੇ ਮਹੀਨੇ ਚੱਲੂਗਾ ਕੰਮ। ਅਗਲੇ ਉਹ ਭੇਜੂਗੇ ਇੱਥੇ, ਜਾਣਾ ਨਹੀਂ ਪੈਣਾ, ਭੇਜੂਗੇ ਉਹ। ਬਾਕੀ ਸਟੀਅਰਿੰਗ ਦਾ ਕਰੋ ਤੁਸੀਂ, ਪਾਵਰ ਕਰੋ ਜਾਨੋ। ਹਾਂ, ਸਮਾਨ ਆ ਗਿਆ, ਬਾਕੀ ਪੈਡਲ ਬੂਡਲ ਰੇਸ ਵਾਲੇ ਕਰੋ ਤਿਆਰ ਜਾਨੋ। ਹਿੱਸਾ ਟੋਟਲੀ ਸਭ ਕੁਝ ਆ ਗਿਆ ਬਸ। ਹੂੰ ਹੂੰ ਹੋਰ ਫਿਰ ਆਣ ਦੋ, ਆਣ ਦੋ ਮਿੱਤਰੋ, ਆਣ ਦੋ। ਮੈਂ ਪੁਰਾਣਾ ਪੁਰਾਣਾ ਸਮਾਨ ਇਹਦਾ ਹੈ। ਖੋਲੋ ਭਾਈ ਡਿੱਗੀ, ਲੋ ਭਾਈ, ਸਮਾਨ ਹੈ ਸਮਾਨ, ਇੰਟਰਕੂਲਰ ਸਮਾਨ ਹੀ ਸਮਾਨ
ਇਹ ਚੱਕਦੇ ਇੰਟਰਕੂਲਰ ਪਹਿਲਾਂ ਸਾਈਡ ਨੂੰ। ਉਹ ਸਿੱਧਾ ਉੱਪਰ ਚੱਕਦਾ।
ਹੈ। ਇਹ ਤੇ ਰੱਖ, ਜ਼ਿਆਦਾ ਖਾਦਾ ਲੱਗਦਾ।
ਆ ਭਾਜੀ ਸਾਡੇ ਜੀ ਅੱਜ ਆਲੂ ਉਲੂ ਲਿਆਏ ਜੀ, ਪਿਆਜ਼।
ਇਹ ਤਾਂ ਬੋਲ ਆਏ ਸੀ ਗੱਡੀ ਦਾ।
ਇਹ ਗੱਡੀ ਦਾ ਏਸੀ ਜੀ, ਏਸੀ ਵਾਲਾ ਪੱਖਾ।
ਇਹ ਗੱਡੀ ਦਾ ਆਹਾ।
ਇਹ ਆਪਣੇ ਆ, ਇਹ ਉਹਦੇ ਆ, ਉਹ ਪੈਪਾਂ ਤੇ ਖੁੱਲ ਗਏ ਵੇ।
ਇਹ ਪੈਪਾਂ ਨਾਲ ਖੋਲੋ ਨਾ, ਭਾਈ ਨੂੰ ਦੇ ਦੇ, ਭਾਈ ਨੂੰ ਫੜਾ ਦੇ।
ਭਾਈ ਆ ਲੋ
ਇੱਧਰ ਆ ਦੇ ਥੱਲੇ।
ਆਰਮੀ ਡੋਲ। ਇਹ ਚੱਕੋ ਬਾਈ ਸਾਰਾ ਸਮਾਨ, ਥੈਲੇ, ਬੋਰੇ,
ਇਹ ਰੇਸ ਦੇ ਪੈਡਲ ਪੂਡਲ ਹੈ।
ਪੈਡਲ ਇਹ ਚ, ਹਾਂ, ਟੂਲ ਵਗੈਰਾ, ਸਾਰਾ ਸਮਾਨ ਟੋਟਲੀ ਚ। ਚੱਕੋ ਬਾਈ ਆਰਮੀ ਡੋਲ। ਚੁੱਲ੍ਹਾ ਮਿੱਤਰੋ ਅਸੀਂ ਨਵੇਂ ਮਾਡਲ ਦਾ ਲਿਆਂਦਾ ਦੋ ਹਜ਼ਾਰ ਪੱਚੀ ਦਾ, ਅੱਠ ਸੌ ਪਚਵੰਜਾ ਦਾ, ਅੱਠ ਸੌ ਪਚਵੰਜਾ ਦਾ ਹੈ ਨਾ, ਅੱਠ ਸੌ ਪਚਵੰਜਾ ਦਾ ਹੈ।
ਸਾਰਾ ਸਮਾਨ ਚੱਕ
ਬਸ ਇਹੀ ਸਮਾਨ ਹੈ।
ਥੋੜਾ ਚੱਕ ਲੈ।
ਤੇ ਉਹ ਸਮਾਨ ਲੈ ਜੀਏ ਆਪਾਂ।
ਕੋਕ ਚੱਕ ਲੈ।
ਆਹੋ, ਆਹ ਸਮਾਨ ਬਹੁਤ ਤੁਹਾਡਾ ਵੀ ਤੂੰ ਤਿਆਰ ਗਿਆ ਭਲਾ।
ਨਹੀਂ, ਇਹ ਐਲ ਸੀ ਵਿੱਚ ਕਰਨਾ।
ਇਹ ਲੱਗੀ ਐ ਇਹ ਪੈਟਰੋਲ ਥੋੜੀ ਆ, ਦੂਆ ਪਾਇਆ ਵਾ ਸੀ ਦੂਈ।
ਕਿਹੜਾ? ਆਹੋ।
ਅੰਕਲ ਖੁਸ਼ ਕਰ ਦਿੰਦਾ ਨਾ ਕੱਲ
ਹਾਂ,
ਸਾਹ ਤੁਸੀਂ ਅੰਕਲ ਅੱਜ ਰਾਤ ਨੂੰ ਕਹਿਣਾ ਜੈ ਮਾਤਾ ਦੀ,
ਜੈ ਮਾਤਾ ਦੀ, ਸੁੱਤੇ ਵੀ ਉੱਠ ਗਏ।
ਸੁੱਤੇ ਹੋਏ ਉੱਠ ਕੇ ਜੈ ਮਾਤਾ ਦੀ। ਕਿਆ ਲੱਭਦਾ?
ਉਹ ਜਿੱਦਾਂ ਜੇ
ਠੀਕ ਆ ਭਾਜੀ, ਓਕੇ ਜੀ।
ਜਿੱਦਾਂ ਅਮਲੀ ਨੂੰ ਛੇੜਦੇ, ਉਹ ਇੱਕ ਵਾਰੀ ਛੇੜਦੇ ਉਹਨੂੰ ਕਹਿੰਦੇ ਜੈ ਮਾਤਾ ਦੀ।
ਹਾਂ ਹੂੰ ਜੈ ਮਾਤਾ ਦੀ ਇੱਦਾਂ ਹੀ ਹੋਣੀ। ਠੀਕ ਹੈ ਅੰਕਲ ਜੀ, ਚਲੋ ਮਿੱਤਰੋ ਚਲਿਏ ਫਿਰ।
ਦੁਕਾਨਾਂ ਤੇ ਆਪਾਂ ਸਮਾਨ ਰੱਖਣਾ ਹੁਣ ਤੇ ਸਵੇਰੇ।